ਹਾਂ, ਤੁਸੀਂ ਦੇਖ ਰਹੇ ਹੋ ਜੀ, ਕੁਝ ਪੈਨਿਕ ਬਾਇੰਗ ਜ਼ਰੂਰ ਸ਼ੁਰੂ ਹੋਈ ਹੈ। ਆਪਾਂ ਨੋਟ ਕਰ ਰਹੇ ਹਾਂ ਵੀ ਕੁਝ ਸੈਂਟਰਲ ਗਵਰਨਮੈਂਟ ਨੇ ਕੁਝ ਫੈਸਲਾ ਕੀਤਾ, ਉਹਦੇ ਕਰਕੇ ਕੁਝ ਲੋਕੀ ਜ਼ਿਆਦਾ ਐਕਸਾਈਟਿਡ ਹੋ ਗਏ ਨੇ। ਉਸੇ ਰਿਗਾਰਡਿੰਗ ਅਸੀਂ ਮੀਟਿੰਗ ਬੁਲਾਈ ਸੀ ਕਿ ਕੋਈ ਵੀ ਜਿਹੜੀ ਐਸੈਂਸ਼ੀਅਲ ਸਰਵਿਸ ਹੈ, ਉਹਨੂੰ ਕਿਸੇ ਤਰ੍ਹਾਂ ਦੀ ਬਾਧਾ ਉਹ ਨਾ ਆਵੇ, ਸਪੈਸ਼ਲੀ ਐਂਬੂਲੈਂਸ ਲਈ ਤੇ ਜਿਹੜੇ ਸਰਕਾਰੀ ਵਹੀਕਲਸ ਹੈਗੇ ਜਿਹੜੇ ਜ਼ਰੂਰੀ ਕੰਮਾਂ ਲਈ ਜਾ ਰਹੇ ਹੋਣ। ਅਸੀਂ ਸਾਰੇ ਪੰਪ ਵਾਲਿਆਂ ਨੇ ਡਿਸਕਸ ਕੀਤਾ ਤੇ ਉਹਦੇ ਮੱਦੇਨਜ਼ਰ ਮੇਰੀ ਲੋਕਾਂ ਨੂੰ ਅਪੀਲ ਹੈ ਕਿ ਕਾਈਂਡਲੀ ਪੈਨਿਕ ਬਾਇੰਗ ਤੁਸੀਂ ਨਾ ਕਰੋ। ਕਈ ਮੈਂ ਦੇਖਿਆ, ਹੁਣੇ ਅਬਜ਼ਰਵ ਕਰਕੇ ਆਪਾਂ ਆਏ ਹਾਂ, ਲੋਕੀ ਢੋਲ ਲੈ ਕੇ ਜਾ ਰਹੇ ਨੇ, ਕੰਟੇਨਰ ਲੈ ਕੇ ਜਾ ਰਹੇ ਨੇ ਵੀ ਜਿਵੇਂ ਤੇਲ ਹੀ ਮੁੱਕ ਜਾਣਾ। ਇਹੋ ਜਿਹੀ ਕੋਈ ਗੱਲ ਨਹੀਂ ਹੋ ਰਹੀ। ਮੇਰੀ ਸਮੂਹ ਨਿਵਾਸੀਆਂ ਨੂੰ ਅਪੀਲ ਹੈ ਕਿ ਇਹਦਾ ਜਿਹੜਾ ਸੋਲੂਸ਼ਨ ਸਰਕਾਰ ਪੱਧਰ ਤੇ ਬਹੁਤ ਜਲਦੀ ਲੱਭ ਲਿਆ ਜਾਵੇਗਾ। ਥੋੜ੍ਹੀ ਜਿਹੀ ਪੇਸ਼ੈਂਸ ਰੱਖੋ। ਜਿਹੜੀ ਵੀ ਸਿਚੁਏਸ਼ਨ ਕ੍ਰੀਏਟ ਹੋਈ ਹੈ, ਉਹ ਅੱਜ ਸ਼ਾਮ ਤੱਕ ਜਾਂ ਕੱਲ੍ਹ ਸ਼ਾਮ ਤੱਕ ਇਹ ਰਿਜ਼ੋਲਵ ਕਰ ਲਈ ਜਾਏਗੀ। ਤਾਂ ਪੰਪ ਮਾਲਕਾਂ ਨੂੰ ਮੇਰੀ ਅਪੀਲ ਹੈ ਕਿ ਕਾਈਂਡਲੀ ਤੁਸੀਂ ਵੀ ਸਾਨੂੰ ਸਹਿਯੋਗ ਦਿਓ। ਜੇ ਕੋਈ ਲੋਕੀ ਇਕੱਠੇ ਤੁਹਾਡੇ ਕੋਲ ਹੋ ਕੇ ਆ ਰਹੇ ਨੇ ਤਾਂ ਤੁਸੀਂ ਵੀ ਬਿਲਕੁਲ ਕੂਲ ਢੰਗ ਨਾਲ, ਬੜੇ ਸੁਲਝੇ ਢੰਗ ਨਾਲ ਉਹਨਾਂ ਨੂੰ ਡੀਲ ਕਰੋ।
ਵਾਸਤੇ ਨੇ, ਉਹਨਾਂ ਵਾਸਤੇ ਤੇਲ ਨੂੰ ਛੱਡੋ, ਉਹਨਾਂ ਨੂੰ ਪ੍ਰਾਇੋਰਟੀ ਦੇਣ ਦਿਓ ਸਾਨੂੰ।
ਉਹਨਾਂ ਨੂੰ ਪ੍ਰਾਇੋਰਟੀ ਦੇ।
ਜੇ ਤੁਹਾਡੇ ਕੋਈ ਆਪਣੇ ਪਰਸਨਲ ਕੰਮ ਨੇ, ਉਹ ਪੋਸਟਪੋਨ ਵੀ ਹੋ ਸਕਦੇ ਨੇ ਇੱਕ ਅੱਧਾ ਦਿਨ, ਪਰ ਐਮਰਜੈਂਸੀ ਸਰਵਿਸਿਜ਼ ਵਾਸਤੇ ਸਾਨੂੰ ਪ੍ਰਾਇੋਰਟੀ ਦੇਣ ਦਿਓ।
ਉਹਦੇ ਵਾਸਤੇ ਰਿਜ਼ਰਵ ਕਰ ਦਿੱਤਾ ਇਹਨਾਂ ਨੇ, ਐਡਮਿਨਿਸਟ੍ਰੇਸ਼ਨ ਨੇ ਰਿਜ਼ਰਵ ਕਰਤਾ 1000 ਲੀਟਰ ਡੀਜ਼ਲ, 1000 ਪੈਟਰੋਲ ਜਿਹੜੇ ਪੰਪ ਤੇ।
ਅਤੇ ਉਹਦੇ ਵਾਸਤੇ ਪੈਨਿਕ ਨਾ ਹੋ ਅਤੇ ਠੰਡ ਦਾ ਆਨੰਦ ਮਾਣੋ ਘਰੇ ਬੈਠ ਕੇ।
ਕੰਪਨੀਆਂ ਕੋਲੋਂ ਮਾਲ ਮਿਲ ਨਹੀਂ ਰਿਹਾ, ਸਟ੍ਰਾਈਕ ਚੱਲ ਰਹੀ ਹੈ, ਟੈਂਕ ਜਿਹੜਾ ਲਾਅ ਬਣਾਇਆ ਗਵਰਨਮੈਂਟ ਨੇ ਉਹਦੇ ਅਗੇਂਸਟ। ਤੇ ਹੁਣ ਜਿੱਥੇ ਪੈਟਰੋਲ ਪੰਪ ਹੈ, ਪੈਟਰੋਲ ਹੈ ਜਾਂ ਡੀਜ਼ਲ ਹੈਗਾ, ਉੱਥੇ ਲਾਈਨਾਂ ਲੱਗੀਆਂ ਔਰ ਮੇਰਾ ਖਿਆਲ ਹੈ 2-3 ਘੰਟੇ ਸਾਰੇ ਸਭ ਜਗ੍ਹਾ ਡਰਾਈ ਹੋ ਜਾਏਗਾ।
ਏਡੀਸੀ ਸਾਹਿਬ ਨੇ ਮੀਟਿੰਗ ਕੀਤੀ, ਕੀ ਕਿਹਾ?
ਇਸ ਤੋਂ ਬਾਅਦ ਕੋਈ ਹੱਲ ਨਿਕਲਿਆ ਜੀ?
ਇਸ ਤੋਂ ਬਾਅਦ ਉਹ ਕਹਿੰਦੇ ਜੀ ਸਿਕਿਉਰਿਟੀ ਨਾਲ ਦਿਆਂਗੇ ਗੱਡੀਆਂ ਨੂੰ ਉੱਪਰ ਲੈਵਲ ਤੇ ਕੰਮ ਕਰਕੇ, ਵੀ ਜਿਹੜੇ ਜਿਹੜੇ ਡਿਸਟ੍ਰਿਕਟ ਦੀ ਪੁਲਿਸ ਆ ਉਹ ਛੱਡ ਕੇ ਆਏਗੀ ਅੱਗੇ, ਅਗਲਾ ਡਿਸਟ੍ਰਿਕਟ ਉਹਨਾਂ ਨਾਲ ਲੈ ਜਾਏਗਾ ਡਿਪੋ ਦੇ ਵਿੱਚ। ਬਟ ਉਹ ਉਸ ਲੈਵਲ ਤੇ ਕੰਮ ਬਟ ਸਾਰੇ ਉੱਪਰ ਤੱਕ ਹੋਏਗਾ ਤਾਂ ਹੀ ਗੱਲ ਬਣੇਗੀ।
ਆਮ ਲੋਕ।
ਕੋਈ ਐਡੀ ਗੱਲ ਨਹੀਂ ਹੈ, ਅੱਜ ਨਹੀਂ ਵੱਧ ਤੋਂ ਵੱਧ ਕੱਲ੍ਹ ਠੀਕ ਹੋ ਜਾਏਗਾ ਸਾਰਾ ਕੁਝ, ਕੋਈ ਐਡਾ ਇਸ਼ੂ ਨਹੀਂ ਹੈ। ਇਸ ਕਰਕੇ ਜਿਹਨੂੰ ਜਿੰਨੇ ਕੁ ਤੇਲ ਦੀ ਜ਼ਰੂਰਤ ਹੈ ਉਨਾ ਕੁ ਤੇਲ ਲਓ, ਜ਼ਿਆਦਾ ਮਤਲਬ ਕਿ ਘਬਰਾਉਣ ਦੀ ਲੋੜ ਨਹੀਂ ਹੈ ਇਹਦੇ ਵਿੱਚ। ਤੇਲ ਤਾਂ ਅੱਜ ਨਹੀਂ ਕੱਲ੍ਹ ਨੂੰ ਆਈ ਜਾਣਾ, ਤਾਂ ਬਿਲਕੁਲ ਘਬਰਾਓ ਨਾ, ਕੋਈ ਐਸੀ ਗੱਲ।